ਸਤਿ ਸ਼੍ਰੀ ਅਕਾਲ ਜੀ, ਮੈਂ Mandeep Sekhon ਪੈਂਤੀ ਬਿਆਸੀ ਤੁਹਾਡੀ ਕਚਹਿਰੀ 'ਚ ਹਾਜ਼ਰ ਹਾਂ ਜੀ ਇੱਕ ਨਵਾਂ ਬਲੌਗ ਲੈ ਕੇ। ਸਤਸੰਗ ਜੀ, ਮੈਂ ਹਾਈ ਸਕੂਲ 'ਚ ਪੜ੍ਹਦਾ ਸੀ ਅਤੇ ਸਾਡੇ ਉਸ ਟਾਈਮ ਹਾਈ ਸਕੂਲ ਹੀ ਹੁੰਦਾ ਸੀ, ਸੀਨੀਅਰ ਸੈਕੰਡਰੀ ਸਕੂਲ ਬਾਅਦ 'ਚ ਬਣਿਆ। ਪੜ੍ਹਦਾ ਸੀ ਉੱਥੇ, ਜਦੋਂ ਸਕੂਲ 'ਚ ਪੜ੍ਹਦਾ ਸੀ, ਇੱਕ ਨਾਲ ਸਕੂਲ ਦੇ ਹੋਸਪੀਟਲ ਤੀ ਸਾਡੇ, ਹੈਗਾ ਹੁਣ ਵੀ ਹੋਸਪੀਟਲ। ਉੱਥੇ ਇੱਕ ਬਜ਼ੁਰਗ ਬਹਿੰਦਾ ਹੁੰਦਾ ਸੀ ਭਜਨ ਸਿੰਘ। ਉਹ ਹੋਸਪੀਟਲ ਮੂਹਰੇ ਚਾਹ ਦੀ ਦੁਕਾਨ ਭਾਗ ਸਿੰਘ ਕਰਦਾ ਹੁੰਦਾ ਸੀ, ਉਹਦੇ ਕੋਲ ਬਹਿੰਦਾ ਹੁੰਦਾ ਸੀ। ਅਤੇ ਭਜਨ ਸਿੰਘ ਜਿਹੜਾ ਬਹਿੰਦਾ ਸੀ, ਉਹ ਮੇਰੇ ਦਾਦਾ ਜੀ ਸਰਦਾਰ ਬਖਸ਼ੀਸ਼ ਸਿੰਘ ਸੇਖੋਂ ਸਾਹਿਬ ਨਾਲ ਫੌਜ 'ਚ ਨੌਕਰੀ ਕਰਦਾ ਸੀ ਅਤੇ ਦੋਏ ਇਕੱਠੇ ਰਿਟਾਇਰ ਹੋਏ ਸੀ, ਇਕੱਠੇ ਨੌਕਰੀ ਕਰਦੇ ਸੀ। ਜਦੋਂ ਮੈਂ ਅੱਧੀ ਛੁੱਟੀ ਵੇਲੇ ਘਰ ਨੂੰ ਜਾਣਾ ਤਾਂ ਉਸ ਭਜਨ ਸਿੰਘ ਨੇ ਮੈਨੂੰ ਹਾਕ ਮਾਰਨੀ ਵੀ ਆ ਗਿਆ ਬਖਸ਼ੀ ਦਾ ਨੰਬਰ, ਕਿਉਂਕਿ ਮੇਰੇ ਦਾਦਾ ਜੀ ਨੂੰ ਫੌਜ ਦੇ ਵਿੱਚ ਜਿੰਨੇ ਅਫਸਰ ਸੀਗੇ ਇੱਜ਼ਤ ਮਾਣ ਨਾਲ ਬਖਸ਼ੀ ਦਾ ਨੰਬਰ, ਜੇ ਕੋਈ ਹੁੰਦਾ ਸੀ ਕੋਈ ਪ੍ਰੋਗਰਾਮ ਤਾਂ ਉਹਨੇ ਕਹਿਣਾ ਆ ਗਿਆ ਬਖਸ਼ੀ ਦਾ ਨੰਬਰ। ਅਤੇ ਇਸੇ ਲਈ ਉਹਦੇ ਪੋਤਾ ਹੋਣ ਦੇ ਨਾਤੇ ਮੈਨੂੰ ਵੀ ਉਹ ਭਜਨ ਸਿੰਘ ਆ ਗਿਆ ਬਖਸ਼ੀ ਦਾ ਨੰਬਰ ਕਹਿ ਕੇ ਬੁਲਾਉਂਦਾ ਸੀ। ਅਤੇ ਉਹ ਇੰਨਾ ਵਧੀਆ ਇਨਸਾਨ ਸੀ, ਜਦੋਂ ਮੈਂ ਆਉਣਾ ਅੱਧੀ ਛੁੱਟੀ ਵੇਲੇ ਉਹਨੇ ਮੈਨੂੰ ਦੋ ਅਮਰੂਦ ਦੇ ਦੇਣੇ, ਜਦੋਂ ਰੋਟੀ ਖਾ ਕੇ ਘਰੋਂ ਅੱਧੀ ਛੁੱਟੀ ਜਾਣਾ ਦੋ ਫੇਰ ਦੇ ਦੇਣੇ। ਕਈ ਬੱਚਿਆਂ ਨੇ ਉਸ ਚੀਜ਼ ਦਾ ਮਜ਼ਾਕ ਉਡਾਉਣਾ ਵੀ ਇਹ ਆ ਗਿਆ ਬਖਸ਼ੀ ਦਾ ਨੰਬਰ ਕਹਿੰਦੇ ਨੇ। ਅਤੇ ਉਹ ਬਜ਼ੁਰਗ ਨੇ ਮੈਨੂੰ ਦੱਸਿਆ ਵੀ ਕਿਉਂ ਬਖਸ਼ੀ ਦਾ ਨੰਬਰ ਕਹਿੰਦੇ ਆ ਤੈਨੂੰ, ਜਦ ਮੈਂ ਹਾਕ ਮਾਰਦਾ ਤੈਨੂੰ ਵੀ ਬਖਸ਼ੀ ਦਾ ਨੰਬਰ ਕਹਿ ਕੇ ਕਿਉਂ ਹਾਕ ਮਾਰਦਾ ਵੀ ਆ ਗਿਆ ਬਖਸ਼ੀ ਦਾ ਨੰਬਰ। ਅਤੇ ਇਹ ਹੁਣ ਸਤਸੰਗ ਜੀ ਤੁਸੀਂ ਕਮੈਂਟਾਂ 'ਚ ਦੱਸੋ ਜਾਂ ਕੋਈ ਮੇਰੇ ਪਰਿਵਾਰਕ ਮੈਂਬਰ ਦੱਸ ਦੇਵੇ ਵੀ ਇਹ ਕਿਉਂ ਕਹਿੰਦੇ ਸੀ ਮੇਰੇ ਬਾਬਾ ਜੀ ਨੂੰ ਵੀ ਆ ਗਿਆ ਬਖਸ਼ੀ ਦਾ ਨੰਬਰ ਫੌਜ ਦੇ ਵਿੱਚ, ਜਾਂ ਉਹ ਬਜ਼ੁਰਗ ਮੈਨੂੰ ਕਿਉਂ ਕਹਿੰਦਾ ਜੀ। ਤੁਸੀਂ ਮੈਨੂੰ ਕਮੈਂਟਾਂ 'ਚ ਦੱਸਣਾ ਅਤੇ ਮਿਲਦੇ ਹਾਂ ਜੀ ਅਗਲੇ ਬਲੌਗ 'ਚ।